ਠਾਕੇ ਦੇ ਸਮਾਗਮ ਤੇ ਚੱਲ ਰਹੇ ਡੀਜੇ ਦੌਰਾਨ ਪਰਚੀਆਂ ਲੈਣ ਨੂੰ ਲੈ ਕੇ ਸਮਾਗਮ ਵਿੱਚ ਆਏ ਰਿਸ਼ਤੇਦਾਰ ਵੱਲੋਂ ਗੋਲੀ ਮਾਰ ਕੇ ਸੋਲਾਂ ਸਾਲ ਨੌਜਵਾਨ ਦਾ ਕੀਤਾ ਕਤਲ। ਨੌਜਵਾਨ ਦਾ ਕਤਲ ਕਰਨ ਮਗਰੋਂ ਉਕਤ ਵਿਅਕਤੀ ਮੌਕੇ ਏ ਵਾਰਦਾਤ ਤੋਂ ਦੱਸਿਆ ਜਾ ਰਿਹਾ ਫਰਾਰ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਹਲਕਾ ਖੇਮਕਰਨ ਅਧੀਨ ਆਉਂਦੇ ਪਿੰਡ ਆਂਸਲ ਉਤਾੜ ਵਿਖੇ ਠਾਕੇ ਦੇ ਸਮਾਗਮ ਵਿੱਚ ਚੱਲ ਰਹੇ ਡੀਜੇ ਦੌਰਾਨ ਠਾਕਾ ਸਮਾਗਮ ਵਿੱਚ ਆਏ ਰਿਸ਼ਤੇਦਾਰ ਵੱਲੋਂ ਡੀਜੇ ਤੇ ਪਰਚੀਆਂ ਚੁਗਣ ਵਾਲੇ ਸੋਲਾਂ ਸਾਲ ਨੌਜਵਾਨ ਕੋਲੋਂ ਪੈਸੇ ਲੈਣ ਨੂੰ ਲੈ ਕੇ ਹੋਈ ਬਹਿਸ ਵਿੱਚ ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਅਤੇ ਕਾਤਲ ਮੌਕਾ ਵਾਰਦਾਤ ਤੋਂ ਫਰਾਰ ਦੱਸੇ ਜਾ ਰਹੇ ਹਨ। ਫਿਲਹਾਲ ਮੌਕੇ ਤੇ ਪੁੱਜੀ ਥਾਣਾ ਵਲਟੋਹਾ ਦੀ ਪੁਲਿਸ ਵੱਲੋਂ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕੀਤੇ ਜਾ ਰਹੇ ਹਨ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸੁਰਜੀਤ ਸਿੰਘ ਪੁੱਤਰ ਅੰਗਰੇਜ਼ ਸਿੰਘ ਵਾਸੀ ਪਿੰਡ ਅਲਗੋਂ ਕੋਠੀ ਵਜੋਂ ਹੋਈ ਹੈ, ਜੋ ਕਿ ਅਲਗੋਂ ਕੋਠੀ ਦੇ ਹੀ ਡੀਜਿਆਂ ਉੱਤੇ ਕੰਮ ਕਰਦਾ ਸੀ। ਇਸ ਕਤਲ ਦੀ ਘਟਨਾ ਤੋਂ ਬਾਅਦ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਉੱਥੇ ਹੀ ਮ੍ਰਿਤਕ ਨੌਜਵਾਨ ਦੇ ਪਿਤਾ ਅੰਗਰੇਜ਼ ਸਿੰਘ ਅਤੇ ਮਾਤਾ ਨਿੰਦਰ ਕੌਰ ਉਨ੍ਹਾਂ ਦੇ ਪੁੱਤਰ ਦੇ ਵਿਯੋਗ ਵਿੱਚ ਸਦਮੇ ਵਿੱਚ ਹਨ। ਦੱਸ ਦਈਏ ਕਿ ਮ੍ਰਿਤਕ ਨੌਜਵਾਨ ਸੁਰਜੀਤ ਸਿੰਘ ਦੀ ਉਮਰ ਸੋਲਾਂ ਸਾਲ ਦੇ ਕਰੀਬ ਹੈ ਅਤੇ ਉਸ ਦਾ ਇੱਕ ਭਰਾ ਤੇ ਦੋ ਹੋਰ ਭੈਣਾਂ ਹਨ ਅਤੇ ਮ੍ਰਿਤਕ ਸੁਰਜੀਤ ਸਿੰਘ ਘਰੋਂ ਗਰੀਬ ਹੋਣ ਕਰਕੇ ਅਕਸਰ ਹੀ ਡੀਜੇ ਤੇ ਪੈਸੇ ਚੁਗਣ ਲਈ ਜਾਂਦਾ ਸੀ। ਉੱਥੇ ਹੀ ਇਸ ਮਾਮਲੇ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮ੍ਰਿਤਕ ਨੌਜਵਾਨ ਦੀ ਮਾਤਾ ਨਿੰਦਰ ਕੌਰ ਨੇ ਦੱਸਿਆ ਕਿ ਉਸ ਦਾ ਪੁੱਤਰ ਡੀਜੇ ਤੇ ਪਰਚੀਆਂ ਚੁਗਣ ਲਈ ਅਕਸਰ ਜਾਇਆ ਕਰਦਾ ਸੀ, ਜਿਸ ਦੀ ਬੀਤੀ ਰਾਤ ਠਾਕਾ ਸਮਾਗਮ ਵਿੱਚ ਆਏ ਇੱਕ ਰਿਸ਼ਤੇਦਾਰ ਵੱਲੋਂ ਪਰਚੀਆਂ ਮੰਗਣ ਨੂੰ ਲੈ ਕੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਮ੍ਰਿਤਕ ਦੀ ਮਾਤਾ ਨੇ ਤਰਨਤਾਰਨ ਦੇ ਐਸਐਸਪੀ ਪਾਸੋਂ ਇਨਸਾਫ ਦੀ ਗੁਹਾਰ ਲਗਾਉਂਦਿਆਂ ਉਕਤ ਕਾਤਲ ਨੂੰ ਤੁਰੰਤ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ। ਇਸ ਮਾਮਲੇ ਸੰਬੰਧੀ ਥਾਣਾ ਵਲਟੋਹਾ ਦੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਜੀ ਆਂਟੀ ਜੀ?
ਕੁਲਵਿੰਦਰ ਕੌਰ।
ਕੀ ਲੱਗਦਾ ਸੀ ਜਿਹਦੀ ਮੌਤ ਹੋਈ ਤੁਹਾਡਾ?
ਬੇਟਾ ਸੀ ਮੇਰਾ।
ਤੇ ਕੀ ਗੱਲ ਹੋਈ ਉਹਨੂੰ?
ਉਹ ਡੀਜਿਆਂ ਤੇ ਜਾਂਦੇ ਸੀ, ਗਿਆ ਸੀ, ਗੋਲੀ ਮਾਰਤੀ ਕਿਸੇ ਨੇ।
ਤੇ ਕਿੱਥੇ ਗਏ ਸੀ ਡੀਜੇ ਤੇ ਉਹ?
ਆਸ ਲਈ ਗਏ ਸੀ।
ਤੇ ਕਿੰਨੇ ਕੁ ਵਜੇ ਦੀ ਗੱਲ ਆ?
ਨੌ ਕੁ ਵਜੇ ਦੀ ਗੱਲ ਆ।
ਅੱਗੇ ਵੀ ਜਾਂਦਾ ਸੀ ਡੀਜੇ ਤੇ?
ਹਾਂਜੀ, ਜਾਂਦਾ ਸੀ।
ਪਿੰਡ ਦੇ ਸੀ ਡੀਜੇ ਤੁਹਾਡੇ ਦੇ?
ਹਾਂਜੀ, ਪਿੰਡ ਦੇ ਸੀ।
ਕੀ ਮੰਗ ਕਰਦੇ ਜੀ ਹੁਣ?
ਹਾਏ, ਸਾਨੂੰ ਇਨਸਾਫ ਚਾਹੀਦਾ ਆ। ਮੇਰੇ ਬੇਟੇ ਨੂੰ ਮਾਰ ਕੇ ਸੁੱਟ ਗਏ ਆ।
ਤੇ ਕਿੰਨੀ ਕੁ ਉਮਰ ਸੀ ਬੇਟੇ ਤੁਹਾਡੇ ਦੀ?
ਪੰਦਰਾਂ ਸੋਲਾਂ ਸਾਲ ਹੀ।
ਕਿੰਨੇ ਤੁਹਾਡੇ ਬੇਟੇ ਆ ਹੋਰ?
ਦੋਵੇਂ ਬੇਟੇ ਸੀ ਮੇਰੇ। ਹਾਏ,
ਤੇ ਉਹ ਪੁਲਿਸ ਆਈ ਸੀ ਇੱਥੇ?
ਹਾਏ।
ਪੁਲਿਸ ਆਈ ਸੀ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਕੋਈ ਨਹੀਂ ਕੀਤੀ।
ਕੀ ਨਾਂ ਜੀ ਵੀਰ ਜੀ?
ਕਰਾਂ।
ਪਿੰਡ ਕਿਹੜਾ ਜੀ?
ਅਲਗੋਂ ਕਲਾਂ।
ਜਿਹੜੀ ਬੱਚੇ ਦੀ ਮੌਤ ਹੋਈ, ਕੀ ਗੱਲ ਹੋਈ ਹੈ?
ਇਹ ਆਪਣੇ ਕੋਲ ਪਰਚੀਆਂ ਲਈਆਂ ਇੱਕ ਨੇ, ਮੁੰਡਾ ਬੱਚਾ ਪਰਚੀਆਂ ਚੁਗਦਾ ਪਿਆ ਸੀ, ਉਹਨੇ ਪਰਚੀਆਂ ਮੰਗੀਆਂ, ਮੁੰਡਾ ਏਦਾਂ ਪਰਚੀਆਂ ਚੁਗੰਦਾ ਨੇ ਪਰਚੀਆਂ ਨਹੀਂ ਦਿੱਤੀਆਂ, ਉਹਨੇ ਗੋਲੀ ਮਾਰਤੀ ਕੱਢ ਕੇ ਸਿੱਧੀ।
ਕੌ- ਕੌਣ ਸੀ ਜਿਹਨੇ ਮਾਰੀ ਗੋਲੀ?
ਪਤਾ ਨਹੀਂ ਭਾਈ, ਘਰ ਵਾਲਿਆਂ ਨੂੰ ਪਤਾ ਹੋਊਗਾ, ਘਰਦਿਆਂ ਨੂੰ ਪਤਾ ਕੌਣ ਆ ਕੌਣ ਨਹੀਂ, ਘਰਦੇ ਵੀ ਦੱਸਦੇ ਨਹੀਂ ਪਏ ਕੌਣ ਆ।
ਕਿੱਥੇ ਲਾਏ ਸੀ ਡੀਜੇ, ਕਿਹੜੇ ਪਿੰਡ ਲਾਏ?
ਆਪਾਂ ਇੱਥੇ ਲਾਏ ਸੀ, ਆਸਲੀ ਲਾਏ ਸੀ ਜੀ।
ਕੀ ਪ੍ਰੋਗਰਾਮ ਸੀ ਉਹਨਾਂ ਦਾ?
ਠਾਕਾ ਸੀ ਮੁੰਡੇ ਦਾ ਜੀ।
ਕੀ ਕੋਈ ਗੱਲਬਾਤ ਪਹਿਲਾਂ ਵੀ ਹੋਈ ਆ ਜਾਂ ਉਹ ਹੋਰ ਵੀ ਕੋਈ ਹੈਗਾ ਨਾਲ?
ਨਹੀਂ ਭਾਜੀ, ਇਹ ਪਰਚੀਆਂ ਲਈਆਂ ਇਹਨੇ ਤੇ ਮੁੰਡੇ ਨੇ ਪਰਚੀਆਂ ਨਹੀਂ ਦਿੱਤੀਆਂ, ਇਹਨੇ ਕੱਢ ਕੇ ਗੋਲੀ ਮਾਰਤੀ। ਫਿਰ ਗੋਲੀ ਮਾਰਨ ਦੇ ਬਾਵਜੂਦ ਵੀ ਮੁੰਡਾ ਡਿੱਗ ਗਿਆ, ਇਹਨੇ ਤਿੰਨ ਚਾਰ ਫਾਇਰ ਤਾਂਹ ਨੂੰ ਕੱਢੇ ਆ। ਆਪਾਂ ਮੁੰਡੇ ਨੂੰ ਚੁੱਕ ਕੇ ਲੈ ਆਏ ਆ। ਉਹਨਾਂ ਦੇ ਘਰ ਦੇ ਫਿਰ ਸਾਨੂੰ ਦਬਾਅ ਪਾਈ ਜਾਂਦੇ ਸੀ, ਤੁਸੀਂ ਕੱਲ੍ਹ ਹੀ ਕਰਦੇ ਜੇ, ਕੱਲ੍ਹ ਹੀ ਰੋਂਦੇ ਜੇ, ਇਹ ਵਾ ਜੋ ਵਾ, ਇਦਾਂ ਵਾ ਇਦਾਂ ਵਾ, ਘਰ ਦੇ ਸਾਨੂੰ ਦਬਾਅ ਪਾਈ ਜਾਂਦੇ ਸੀ। ਰਿਸ਼ਤੇਦਾਰ ਸੀ ਭਾਜੀ ਉਹਨਾਂ ਦਾ ਹੀ ਬੰਦਾ, ਉਹਨਾਂ ਸੱਦਿਆ ਸੀ ਤੇ ਆਇਆ ਸੀ। ਹਾਂਜੀ, ਕਾਰਵਾਈ ਹੋਣੀ ਚਾਹੀਦੀ ਦੋਨਾਂ ਮੁੰਡਿਆਂ ਤੇ, ਘਰ ਵਾਲਿਆਂ ਨੂੰ ਪਤਾ ਹੋਣਾ ਜੇ ਭਾਜੀ, ਘਰ ਵਾਲਿਆਂ ਤੇ ਆਪਾਂ ਨੂੰ ਫੁੱਲ ਕਾਰਵਾਈ ਚਾਹੀਦੀ।
ਸਾਰੀ ਮਤਲਬ ਘਰ ਵਾ ਘਰ ਵਾਲਿਆਂ ਤੇ ਗੱਲ ਕਰ।
ਹਾਂਜੀ ਹਾਂਜੀ
ਹੂੰ।
ਨਾਂ ਦੱਸ ਘਰ ਵਾਲਿਆਂ ਦਾ।
ਭਾਜੀ, ਘਰ ਵਾਲਿਆਂ ਤੇ ਪਰਚਾ ਹੋਣਾ ਚਾਹੀਦਾ ਆਪਾਂ ਨੂੰ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਭਾਜੀ ਨੌ ਕੁ ਵਜੇ ਦੀ ਗੱਲ ਜੀ।
ਤੇ ਜਿਹੜਾ ਮੁੰਡਾ ਇਹਦੀ ਡੈਥ ਹੋਈ ਆ, ਉਹਦਾ ਕੀ ਨਾਂ ਸੀ?
ਸਰਜੀਤ ਸਿੰਘ ਜੀ।
ਕਿੱਥੋਂ ਦਾ ਰਹਿਣ ਵਾਲਾ ਸੀ?
ਅਲਗੋਂ ਕਲਾਂ ਦਾ।
ਉਮਰ ਕਿੰਨੀ ਸੀ?
ਸੋਲਾਂ ਪੰਦਰਾਂ ਸਾਲ ਜੀ, ਪੰਦਰਾਂ ਸੋਲਾਂ ਸਾਲ।
ਕੀ ਨਾਂ ਜੀ ਵੀਰ ਜੀ?
ਮੇਰਾ ਨਾਮ ਲਵਜੀਤ ਵੀਰ ਜੀ।
ਪਿੰਡ ਕਿਹੜਾ ਜੀ?
ਅਲਗੋਂ ਕਲਾਂ ਵੀਰ।
ਕੀ ਗੱਲ ਹੋਈ ਜਿਹੜੀ ਮੁੰਡੇ ਦੀ ਮੌਤ ਹੋ ਗਈ?
ਵੀਰ ਜੀ, ਅਸੀਂ ਆਸਲਤਾਲ ਲਾਏ ਸੀ ਡੀਜੇ ਚੇਅਰਮੈਨ ਦੇ ਭੱਠੇ ਸਾਹਮਣੇ, ਤੇ ਉੱਥੇ ਇਹ ਗੱਲ ਬਣੀ ਕਿ ਉਹਨੇ ਦੋ ਸੌ ਰੁਪਇਆ ਦਿੱਤਾ ਉਹਨੂੰ ਪਰਚੀਆਂ ਵਾਸਤੇ, ਪਰਚੀਆਂ ਦੇ ਦਿਓ, ਤੇ ਆਂਦਾ ਵੀ ਇਹੋ ਦੋ ਸੌ ਰੁਪਇਆ ਜੇ ਤੇ ਐਚ ਮੈਂ ਸਾਰੀ ਰਾਤ ਕੱਢਣੇ ਜੇ ਪਰਚੀਆਂ ਤੁਹਾਡੇ ਤੋਂ। ਤੇ ਪਰਚੀਆਂ ਅਸੀਂ ਚਲੋ ਦੇਈ ਜਾਂਦੇ, ਤੇ ਉਹ ਨਿੱਕੇ ਮੁੰਡੇ ਨੂੰ ਨਹੀਂ ਪਤਾ ਸੀ, ਉਹਨੇ ਕਦੇ ਪਰਚੀਆਂ ਨਾ ਦਿੱਤੀਆਂ, ਉਹਨੇ ਮਾਰਤੀ ਉਹਦੀ ਸਿੱਧੀ ਗੋਲੀ। ਤੇ ਗੋਲੀ ਮਾਰ ਕੇ ਉਹਨੇ ਮੁੰਡੇ ਨੂੰ ਨਹੀਂ ਵੇਖਿਆ, ਉਹਨੇ ਤਾਂ ਤੋਂ ਦੋ ਤਿੰਨ ਫਾਇਰ ਕੱਢਤੇ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਇਹ ਨੌ ਵਜੇ ਦੇ ਕਰੀਬ ਦੀ ਗੱਲ ਹੈ ਜੀ।
ਤੇ ਕੌਣ ਸੀ ਉਹ ਜਿਹਨੇ ਪੈਸੇ ਮੰਗੇ ਤੁਹਾਡੇ ਤੋਂ?
ਉਹ ਉਹਨਾਂ ਦੇ ਰਿਸ਼ਤੇਦਾਰ ਹੀ ਹੈਗੇ ਸੀ ਜੀ।
ਕਿਹਨਾਂ ਦੇ?
ਘਰ ਵਾਲਿਆਂ ਦੇ ਨਾਂ ਨਹੀਂ ਪਤਾ ਹੈਗਾ ਜੀ ਉਹਨਾਂ ਦਾ।
ਕੀ ਪ੍ਰੋਗਰਾਮ ਸੀ ਉਹਨਾਂ ਦਾ?
ਪ੍ਰੋਗਰਾਮ ਦਾ ਠਾਕਾ ਸੀ ਜੀ ਉਹਨਾਂ ਦਾ।
ਮੁੰਡੇ ਦਾ ਠਾਕਾ ਸੀਗਾ?
ਹਾਂਜੀ, ਮੁੰਡੇ ਦਾ ਠਾਕਾ ਸੀ।
ਤੇ ਕਿੰਨੀ ਕੁ ਉਮਰ ਸੀ ਜਿਹੜਾ ਮੁੰਡੇ ਦੀ ਮੌਤ ਹੋਈ ਆ?
ਮੁੰਡੇ ਦੀ ਉਮਰ ਹੈਗੀ ਸੀ ਪੰਦਰਾਂ ਤੋਂ ਸੋਲਾਂ ਸਾਲ।
ਤੁਹਾਡੇ ਨਾਲ ਹੀ ਗਿਆ ਸੀ?
ਹਾਂਜੀ, ਨਾਲ ਗਿਆ ਸੀ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ।
ਤੇ ਜਦੋਂ ਗੋਲੀ ਵੱਜੀ ਫਿਰ ਉਹਨੂੰ ਮਤਲਬ ਲਿਆਂਦਾ ਇਲਾਜ ਵਾਸਤੇ?
ਅਸੀਂ ਜਦੋਂ ਲਿਆਂਦਾ ਤੇ ਸਾਨੂੰ ਘਰ ਵਾਲਿਆਂ ਨੇ ਡੱਕਿਆ ਸੀ ਵੀ ਤੁਸੀਂ ਕੀ ਕਰਦੇ, ਰੋਣ ਕਾਹਤੋਂ ਦਏ ਜਾਂ ਜੋ ਸਾਨੂੰ ਮਤਲਬ ਕਿ ਸਾਡੇ ਤੇ ਪ੍ਰੈਸ਼ਰ ਵੀ ਪਾਇਆ ਸੀ ਉਹਨਾਂ ਨੇ।
ਹੂੰ।
ਹਾਂਜੀ, ਰੋਨੇ ਰੋਨੇ ਹਾਂ ਅਸੀਂ ਤੇ ਸਾਨੂੰ ਧੋਕੇ ਮਾਰਦੇ ਅੱਗੋਂ।
ਤੇ ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਦੇ?
ਮੁੰਡੇ ਤੇ ਗੋਲੀ ਇੱਕੋ ਵੱਜੀ।
ਹੋਰ ਵੀ ਚਲਾਈਆਂ ਕਿ ਜਾਂ ਇੱਕ ਹੀ?
ਉਹ ਤਿੰਨ ਤਿੰਨ ਫੇਰ ਚਲਾਏ ਤਾਂ ਨੂੰ।
ਹੂੰ। ਕੀ ਨਾਂ ਜੀ ਵੀਰ ਜੀ?
ਗੁਰਲਾਲ ਸਿੰਘ।
ਪਿੰਡ ਕਿਹੜਾ ਜੀ?
ਅਲਗੋਂ ਕਲਾਂ।
ਕੀ ਲੱਗਦਾ ਸੀ ਜਿਹੜਾ ਜਿਹਦੀ ਮੌਤ ਹੋਈ ਤੁਹਾਡਾ?
ਆਪਣਾ ਭਤੀਜਾ ਹੀ ਹੈ।
ਤੇ ਕੀ ਗੱਲਬਾਤ ਹੋਈ ਉਹਦੇ ਨਾਲ?
ਗੱਲਬਾਤ ਭਾਜੀ ਇਸ ਤਰ੍ਹਾਂ ਕਿ ਡੀਜਿਆਂ ਤੇ ਗਿਆ ਸੀ ਤੇ ਉੱਥੇ ਮੁੰਡੇ ਨੇ ਗੋਲੀ ਮਾਰਤੀ ਪੈਸਿਆਂ ਦੇ ਉਹ ਕਰਕੇ ਹੀ, ਪਰਚੀਆਂ ਨਾ ਦੇਣ ਦੇ ਬਾਵਜੂਦ ਉਹਨੇ ਗੋਲੀ ਮਾਰਤੀ। ਗੋਲੀ ਮਾਰ ਕੇ ਵੀ ਉਹਨੇ ਤਿੰਨ ਚਾਰ ਫਾਇਰ ਕੀਤੇ ਆ ਤੇ ਫਿਰ ਉਹਨੇ ਮੁੰਡੇ ਨੂੰ ਚੁੱਕਿਆ ਵੀ ਨਹੀਂ ਵੀ ਮ- ਇਹਦੇ ਗੋਲੀ ਵੱਜੀ ਆ ਜਾਂ ਨਹੀਂ, ਤਾਂ ਵੀ ਉਹਨੇ ਫਾਇਰ ਕਰੀ ਗਿਆ। ਫਿਰ ਜਿਹੜੇ ਡੀਜਿਆਂ ਦੇ ਮੁੰਡੇ ਦੂਜੇ ਨਾਲ ਦੇ ਸੀ, ਉਹਨਾਂ ਨੇ ਉਹਨੂੰ ਚੁੱਕ ਕੇ ਤੇ ਫਿਰ ਲੈ ਕੇ ਗਏ ਆ ਤੇ ਫਿਰ ਹਾਂ, ਹਸਪਤਾਲ ਲਈ ਗਏ ਆ।
ਹਸਪਤਾਲ ਦਾਖਲ ਕਰਾਇਆ? ਹੂੰ।
ਤੇ ਉਸ ਤੋਂ ਬਾਅਦ ਫਿਰ ਵੀ ਉਹਨਾਂ ਨੇ ਆਖਿਆ ਵੀ ਤੁਸੀਂ ਰੋਣ ਕਾਹਤੋਂ ਦਏ, ਇਹ ਕੀ ਗੱਲ ਹੋਈ, ਫਿਰ ਕੀ ਹੋਇਆ, ਧਮਕੀਆਂ ਦਿੰਦੇ ਰਹੇ।
ਧਮਕੀਆਂ ਦਿੰਦੇ ਉਹਨਾਂ ਨੂੰ।
ਹੂੰ।
ਪਰ ਹੁਣ ਵੀ ਉਹ ਨੌ ਵਜੇ ਦੇ ਬਾਵਜੂਦ ਮੁੰਡਾ ਅਸੀਂ ਲੈ ਕੇ ਆਏ ਹਸਪਤਾਲ ਤੇ ਉਦੋਂ ਦੀ ਕੋਈ ਕਾਰਵਾਈ ਨਹੀਂ ਹੋਈ।
ਤੁਸੀਂ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ?
ਜਾਣਕਾਰੀ ਭਾਜੀ ਦਿੱਤੀ ਆ, ਤੇ ਉਦੋਂ ਬਾਅਦ ਕੋਈ ਪੁਲਿਸ ਵਾ- ਹੁਣ ਟਾਈਮ ਵੇਖ ਲਓ ਵੀ ਬਾਰਾਂ ਵੱਜ ਚੁੱਕੇ ਆ।
ਨੌ ਵਜੇ ਦਾ
ਉਦੋਂ ਬਾਅਦ ਦਾ ਸਾਡੇ ਕੋਲ ਪੁਲਿਸ ਆ ਕੇ ਚਲ ਗਈ ਆ, ਉਦੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ।
ਸਾਡੇ ਚੱਕਰ ਲਾਈ ਜਾਂਦੀ ਪੁਲਿਸ,
ਹਾਂ, ਜਿਨ੍ਹਾਂ ਨੂੰ
ਹੂੰ
ਮਤਲਬ ਕੋਈ ਕਾਰਵਾਈ ਨਹੀਂ ਕਰਦੀ।
ਫੜਨਾ।
ਮੰਨ ਲਓ ਸਾਡੇ ਕੋਲ ਚੱਕਰ ਲਾਈ ਜਾਂਦੀ ਆ ਲਾਸ਼ ਇੱਥੋਂ ਖੜਨ ਵਾਸਤੇ,
ਕਿ ਲਾਸ਼ ਲੈਣ ਦੇ ਚੱਕਰ 'ਚ।
ਹੂੰ।
ਤੇ ਇੱਥੋਂ ਹੀ ਇਸ ਤਰ੍ਹਾਂ ਲਾਸ਼ ਦੇ ਸਕਦੇ ਆ?
ਕੀ ਮੰਗ?
ਸਾਨੂੰ ਇਨਸਾਫ ਚਾਹੀਦਾ ਏ ਵੀ ਕਾਰਵਾਈ ਕਰਨ, ਜਿਹੜਾ ਬੰਦੇ ਨੇ ਕੀਤਾ ਇਹ ਕੰਮ ਉਹਨੂੰ
ਹੂੰ
ਦੋਸ਼ੀਆਂ ਨੂੰ
ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਹੂੰ।
ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਉਦੋਂ ਤੱਕ ਲਾਸ਼
ਉਹਨਾਂ ਤੋਂ ਕਿ ਇੱਥੇ ਲਾਸ਼ ਅਸੀਂ ਰੱਖ ਛੱਡਾਂਗੇ, ਸਾਡੀ ਕਾਰਵਾਈ ਅਸੀਂ ਮੰਨ ਲਓ ਜੋ ਵੀ ਸਾਡੇ ਤੋਂ ਬਣੂਗਾ, ਅਸੀਂ ਸਾਰੇ ਪਰਿਵਾਰ ਇੱਥੇ ਅਲਗੋਂ ਦੇ ਸਾਰੇ ਇਕੱਠੇ ਹੀ ਪਰਿਵਾਰ ਸਾਰਾ ਹੀ ਬੈਠੇ ਅਸੀਂ
ਬੈਠੇ ਆ।
ਹੂੰ ਤੇ ਹੂੰ।
ਨਾਲ ਸਾਡੇ, ਮੈਂ ਇਕੱਲਾ ਨਹੀਂ ਆ, ਸਾਡਾ ਪਰਿਵਾਰ ਇਹ ਸਭ ਨਾਲ ਹੀ ਆ। ਗਰੀਬ ਜਨਤਾ ਇਹ ਥੋੜ੍ਹੀ ਕੋਈ ਜਣਾ ਖਣਾ ਗੋਲੀ ਮਾਰ ਦਿੰਦੇ। ਅਸੀਂ ਰੋਜ਼ ਕੰਮਾਂ ਇਹ ਇਹਨਾਂ ਕੰਮਾਂ 'ਚ ਹੀ ਰਹਿੰਦੇ ਆ। ਹੋਰ ਰੋਜ਼ ਪੈਲਸਾਂ 'ਚ ਵਹਿੰਦੇ ਆ, ਉੱਥੇ ਅਲਾਊਡ ਨਹੀਂ ਹੋਣਾ, ਪੈਲਸਾਂ 'ਚ ਬੰਦ ਕੀਤਾ ਹੈ। ਲੋਕੀ ਘਰਾਂ 'ਚ ਪਿਸਤੌਲ ਹਥਿਆਰ ਚਲਾਉਂਦੇ ਰਹਿੰਦੇ ਆ, ਕਿੰਨੇ ਨੁਕਸਾਨ ਹੁੰਦੇ ਆ।
ਹੂੰ।
ਇਹ ਚੀਜ਼ਾਂ ਰੁਕਣੀਆਂ ਚਾਹੀਦੀਆਂ, ਸਾਨੂੰ ਇਨਸਾਫ ਚਾਹੀਦਾ ਭਾਈ।